ਫਰੀਦਕੋਟੀਏ ਪਵਨ ਸੇਖੋਂ ਸਮੇਤ ਅਨੇਕਾਂ ਨੌਜਵਾਨਾਂ ਨੂੰ ਵਿਧਾਇਕ ਸੇਖੋਂ ਨੇ ਕਰਵਾਇਆ ਆਮ ਆਦਮੀ ਪਾਰਟੀ 'ਚ ਸ਼ਾਮਲ। ਇਸ ਮੌਕੇ ਕਾਬਲਵਾਲਾ ਦੇ ਸਰਪੰਚ ਗੁਰਸ਼ਰਨ ਸਿੰਘ ਬਰਾੜ ਵੀ ਰਹੇ ਮੌਜੂਦ। ਸੂਬਾ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਤੋਂ ਖੁਸ਼ ਹੋ ਕੇ faridkot ਦੇ ਪਿੰਡ ਬੀਹਲੇਵਾਲਾ ਤੋਂ ਸਰਪੰਚ ਦੀ ਚੋਣ ਲੜਨ ਵਾਲੇ ਪਵਨ ਸੇਖੋਂ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦਾ ਜਿਉਂ ਹੀ ਪੱਲਾ ਫੜਿਆ ਤਾਂ ਫਰੀਦਕੋਟੀਏ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਪਾਰਟੀ 'ਚ ਸ਼ਾਮਲ ਹੋਣ ਵਾਲੇ ਪਵਨ ਸੇਖੋਂ ਸਮੇਤ ਹੋਰਨਾਂ ਨੌਜਵਾਨਾਂ ਨੂੰ ਜੀ ਆਇਆਂ ਕਿਹਾ ਅਤੇ ਪਾਰਟੀ ਵਿੱਚ ਮਾਨ ਸਨਮਾਨ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਪਿੰਡ ਕਾਬਲਵਾਲਾ ਦੇ ਸਰਪੰਚ ਗੁਰਸ਼ਰਨ ਸਿੰਘ ਬਰਾੜ ਵੀ ਮੌਜੂਦ ਰਹੇ। ਇਸ ਮੌਕੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਚੈਨਲ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਦੇਖੋ, ਅਹ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਹਰ ਵਰਗ ਦੇ ਲਈ ਕੰਮ ਕਰ ਰਹੀ ਹੈ ਔਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲਗਾਤਾਰ ਸਾਡੇ ਕੋਲ ਬਹੁਤ ਸਾਰੇ ਲੋਕਾਂ ਦਾ ਆਉਂਦਾ ਵੀ ਅਸੀਂ ਪਾਰਟੀ ਜੁਆਇਨ ਕਰਨੀ। ਤੇ ਪਿਛਲੇ ਸਮੇਂ ਸਾਨੂੰ ਇੱਧਰ ਜਿਹੜੀ ਸਕੂਲਾਂ 'ਚ ਡਿਊਟੀ ਲੱਗੀ ਸੀ, ਤਾਂ ਹੁਣ ਅਸੀਂ ਜਿਹੜਾ ਵਾਰ-ਵਾਰ ਅਹ ਜਿਹੜੇ ਜਿਹੜੇ ਵੀ ਸਾਡੇ ਸਾਥੀ ਉਹਨਾਂ ਦੇ ਪਿੰਡਾਂ 'ਚ ਵੀ ਜਾਵਾਂਗੇ ਤੇ ਜਿਹੜੇ ਇੱਥੇ ਘਰੇ ਆਉਂਦੇ ਉਹਨਾਂ ਨੂੰ ਵੀ ਅੱਜ ਜੁਆਇਨ ਕਰਾਇਆ। ਬਹੁਤ ਨੌਜਵਾਨ ਅਗਾਂਹ ਵਧੂ ਸੋਚ ਵਾਲਾ ਵਿਦੇਸ਼ 'ਚੋਂ ਆ ਕੇ ਇੱਥੇ ਜਿਹੜਾ ਹੈ ਉਹ ਕੰਮ ਕਾਰ ਕਰ ਰਿਹਾ। ਪਵਨ ਸੇਖੋਂ ਹੈ ਤੇ ਸੇਵਕ ਸਿੰਘ ਸੰਧੂ ਹੈ, ਦਵਿੰਦਰ ਸਿੰਘ ਸੇਖੋਂ ਹੈ, ਬਲਜੀਤ ਸਿੰਘ ਹੈ। ਇਹਨਾਂ ਨੇ ਅੱਜ ਪਿੰਡ ਬੀਹਲੇ ਵਾਲੇ ਤੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹਨਾਂ ਨੂੰ ਮੈਂ ਪਾਰਟੀ 'ਚ ਆਉਣ ਤੇ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਭਾਵਨਾ ਦੇ ਨਾਲ ਇਹ ਸਾਡੇ ਨਾਲ ਆਏ ਆ, ਜੋ ਸਰਕਾਰ ਦੇ ਕੰਮਾਂ ਤੋਂ ਇਹ ਪ੍ਰਭਾਵਿਤ ਹੋ ਕੇ ਆਏ ਆ, ਉਹਦੇ ਨਾਲ ਅਸੀਂ ਜਿਹੜੀ ਸਰਕਾਰ ਆ ਉਸੇ ਤਰ੍ਹਾਂ ਕੰਮ ਕਰੂਗੀ ਔਰ ਉਹਨਾਂ ਦੇ ਜਿਹੜੇ ਵੀ ਪਿੰਡ ਦੇ ਜੋ ਕੰਮਾਂ ਨੂੰ ਸੋਚ ਕੇ ਉਹ ਸਾਡੇ ਨਾਲ ਰਲੇ ਆ, ਕਿਉਂਕਿ ਨੌਜਵਾਨ ਮੁੰਡੇ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚ ਖੇਡਾਂ ਵਾਲੇ ਪਾਸੇ ਜਾਂ ਹੋਰ ਪਾਸੇ ਉਹ ਜੋ ਚਾਹੁੰਦੇ ਸੀ, ਜਿਹੜੀਆਂ ਉਹਨਾਂ ਨੇ ਵਿਚਾਰ ਦੱਸੇ ਆ, ਉਹ ਅਸੀਂ ਸਾਰੇ ਉਹਨਾਂ ਦੇ ਕੰਮ ਪੂਰੇ ਕਰਾਵਾਂਗੇ ਤਾਂ ਕਿ ਇਹ ਨਾ ਲੱਗੇ ਕਿ ਦੂਜੀ ਪਾਰਟੀ ਚੋਂ ਆਏ ਬੰਦਿਆਂ ਦੀ ਗੱਲ ਨਹੀਂ ਸੁਣਦੇ। ਸੋ ਸਾਰੇ ਜਿਹੜੇ ਹੈਗੇ ਆ, ਪਹਿਲਾਂ ਵੀ ਐਮਪੀ ਇਲੈਕਸ਼ਨ ਦੇ ਵਿੱਚ ਵੀ ਬਹੁਤ ਸਾਰੇ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਦੋਂ ਮਗਰੋਂ ਵੀ ਜੁਆਇਨ ਕੀਤੀ ਹੈ। ਹੁਣ ਲਗਾਤਾਰ ਤੁਸੀਂ ਦੇਖੋਗੇ ਪਿੰਡਾਂ ਦੀਆਂ ਪੰਚਾਇਤਾਂ ਵੀ ਜਿਹੜੀਆਂ ਉਹ ਸਾਨੂੰ ਜੁਆਇਨ ਕਰਨਗੀਆਂ ਤਾਂ ਕਿ ਉਹਨਾਂ ਦੇ ਵੀ ਕੰਮ ਹੋ ਸਕਣ, ਸਰਕਾਰ ਦੇ ਵੀ ਕੰਮ ਹੋ ਸਕਣ ਔਰ ਅਸੀਂ ਚੰਗੀ ਟੀਮ ਬਣਾਈਏ ਤਾਂ ਕਿ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਸਤਾਈ ਦਾ ਇਲੈਕਸ਼ਨ ਹੈ ਉਹਦੇ ਵਿੱਚ ਵੀ ਪੰਜਾਬ ਨੂੰ ਇੱਕ ਚੰਗੀ ਸਰਕਾਰ ਦੇ ਸਕੀਏ।